ਅੰਮ੍ਰਿਤਸਰ ਅੱਜ ਬਾਲੀਵੁੱਡ ਅਦਾਕਾਰਾ ਪ੍ਰੀਤੀ ਸਪਰੂ ਗੁਰੂ ਨਗਰੀ ਅੰਮ੍ਰਿਤਸਰ ਪੁੱਜੀ ਹੈ ਤੇ ਇਸ ਮੌਕੇ ਉਹਨਾਂ ਨੇ ਲੋਕ ਸਭਾ ਚੋਣਾਂ ਨੂੰ ਲੈ ਕੇ BJP ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ ਹੈ। ਪ੍ਰੀਤੀ ਸਪਰੂ ਵੱਲੋਂ ਅੰਮ੍ਰਿਤਸਰ ਦੇ ਪਵਨ ਨਗਰ ਇਲਾਕੇ ਦੇ ਵਿੱਚ ਡੋਰ ਟੂ ਡੋਰ ਪ੍ਰਚਾਰ ਕਰਨ ਦੇ ਨਾਲ ਨਾਲ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਦੀ ਮੁਸ਼ਕਲਾਂ ਵੀ ਸੁਣੀਆਂ ਨੇ। ਉਹਨਾਂ ਨੇ ਕਿਹਾ ਕਿ BJP ਅਜਿਹੀ ਪਾਰਟੀ ਹੈ ਜੋ ਪੰਜਾਬ ਨੂੰ ਲੈ ਕੇ ਚੱਲਦੀ ਹੈ। ਪ੍ਰੀਤੀ ਸਪਰੂ ਨੇ ਕਿਹਾ ਕਿ ਮੈਨੂੰ ਮੌਕਾ ਮਿਲਿਆ ਸਾਰਿਆਂ ਨੂੰ ਮਿਲਣ ਦਾ ਤੇ ਜਿਵੇਂ ਕਿ ਤੁਸੀਂ ਜਾਣਦੇ ਹੋ ਤੁਸੀਂ ਸਾਰੇ ਕਿ ਮੈਂ ਪੰਜਾਬ ਦੀ ਦੇਣ ਹਾਂ। ਪ੍ਰੀਤੀ ਸਪਰੂ ਨੂੰ ਉਹਦੀ ਪਹਿਚਾਣ ਪੰਜਾਬ ਨੇ ਦਿੱਤੀ ਹੈ। ਮੈਂ ਕਈ ਹਿੰਦੀ ਫਿਲਮਾਂ 'ਚ ਕੰਮ ਕੀਤਾ ਹੈ, ਪੰਜਾਬੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ। ਮੈਨੂੰ ਮੌਕਾ ਹੈ ਹੁਣ ਤੇ ਮੈਂ ਪੰਜਾਬ ਆਂਦੀ ਰਵਾਂਗੀ। ਮੈਂ ਇੱਥੇ ਕੰਮ ਕਰਨਾ ਚਾਹੁੰਦੀ ਹਾਂ, ਇੱਥੇ ਦੀ ਨਾਰੀ ਸ਼ਕਤੀ ਦੇ ਲਈ, ਇੱਥੇ ਦੇ ਬੱਚਿਆਂ ਦੇ ਲਈ, ਮੈਂ ਕਿਸਾਨਾਂ ਦੇ ਲਈ, ਸਾਰਿਆਂ ਲਈ। ਮੈਂ ਹੁਣ ਸੋਚ ਲਿਆ ਹੈ ਕਿ ਮੈਂ ਆਪਣੀ ਇੱਕ ਟੀਮ ਲੈ ਕੇ ਇੱਥੇ ਪਿੰਡਾਂ ਦੇ ਵਿੱਚ ਘੁੰਮਾਂਗੀ, ਜਿਹੜੀ ਵੀ ਲੋਕਾਂ ਦੀਆਂ ਮੁਸ਼ਕਲਾਂ ਹਨ ਸਾਡੇ ਪਿੰਡਾਂ ਦੇ ਵਿੱਚ ਲੋਕਾਂ ਦੀ, ਉਸ ਨੂੰ ਹੱਲ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੀ। ਤੇ ਇਸ ਬਾਰੇ ਪ੍ਰੀਤੀ ਸਪਰੂ ਨੇ ਹੋਰ ਕੀ ਕਿਹਾ, ਆਓ ਸੁਣਾਉਂਦੇ ਹਾਂ।
ਮੈਂ ਸੋਨੂ ਗਿੱਲ, ਜ਼ਿਲ੍ਹਾ ਵਾਈਸ ਪ੍ਰਧਾਨ ਭਾਰਤੀ ਜਨਤਾ ਪਾਰਟੀ ਐਸਸੀ ਮੋਰਚਾ।
ਸਰ, ਅੱਜ ਜਿਹੜੇ ਹਾਂ ਸਰ, ਅੱਜ ਜਿਹੜੇ ਤੁਹਾਡੇ ਗ੍ਰਹਿ ਵਿਖੇ ਪਹੁੰਚੇ ਸੀ ਪ੍ਰੀਤੀ ਸਪਰੂ, ਕਿਸ ਤਰ੍ਹਾਂ?
ਪ੍ਰੀਤੀ ਸਬਰਵਾਲ ਜੀ ਆਏ ਆ, ਇਹ ਸਾਨੂੰ ਬਹੁਤ ਵਿਸ਼ਵਾਸ ਦਵਾ ਕੇ ਗਏ ਆ। ਇੱਥੇ ਜੋ ਵੀ ਸੀਵਰ ਦੀ, ਪਾਣੀ ਦੀ, ਗਲੀਆਂ ਨਾਲੀਆਂ ਦੀ ਤੰਗੀ ਹੈ ਨਾ, ਉਹ ਕਹਿੰਦੇ ਕਿ ਸਾਰੀਆਂ ਇਹਨਾਂ ਦੇ ਮੁਸ਼ਕਲਾਂ ਦਾ ਭਾਰਤੀ ਜਨਤਾ ਪਾਰਟੀ ਤਰਨਜੀਤ ਸੰਧੂ ਆਉਂਦਿਆਂ ਸਾਰ ਹੀ ਇਹਨਾਂ ਦੇ ਹੱਲ ਹੋ ਜਾਣਗੇ। ਅਤੇ ਆਪਾਂ ਬਹੁਤ ਬਹੁਤ ਵੱਡੀ ਲੀਡ ਨਾਲ ਤਰਨਜੀਤ ਸੰਧੂ ਜੀ ਸਮੁੰਦਰੀ ਨੂੰ ਬਹੁਤ ਵੱਡੀ ਲੀਡ ਨਾਲ ਆਪਾਂ ਜਿਤਾ ਰਹੇ ਹਾਂ ਭਾਰਤੀ ਜਨਤਾ ਪਾਰਟੀ ਵੱਲੋਂ ਅੰਮ੍ਰਿਤਸਰ ਦੇ ਵਿੱਚੋਂ।
ਲੋਕਾਂ ਦਾ ਕਿੰਨਾ ਕੁ ਸਹਿਯੋਗ ਸੀ ਅੱਜ?
ਲੋਕਾਂ ਦਾ ਬਹੁਤ ਸਹਿਯੋਗ ਹੈ ਜੀ, ਲੋਕ ਮੇਰੇ ਨਾਲ ਬਹੁਤ ਜੁੜੇ ਹੋਏ ਆ।
ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਆਪਣੇ ਭਾਈਚਾਰੇ ਨੂੰ, ਐਸਸੀ ਮੋਰਚੇ ਨੂੰ, ਐਸਸੀ ਭਾਈਚਾਰਾ ਜਿੰਨਾ ਵੀ ਮੇਰੀਆਂ ਇੱਥੇ ਵਾਰਡਾਂ ਹੈਗੀਆਂ 21, 22, 23 ਦੇ ਵਿੱਚ ਜਿੱਥੇ ਐਸਸੀ ਪਰਿਵਾਰ ਮੇਰੇ ਰਹਿੰਦੇ ਆ, ਮੈਂ ਉਹਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਆ ਕਿ ਮੈਂ ਇੱਕ ਆਮ ਬੰਦਾ, ਇੱਕ ਗਰੀਬ ਘਰਾਂ ਚੋਂ ਮਿਡਲ ਕਲਾਸ ਬੰਦਾ, ਉਹਨਾਂ ਏਡੇ ਤਗੜੇ ਐਕਟਰ ਮੇਰੇ ਘਰ ਆ ਕੇ ਮੈਨੂੰ ਬੜਾ ਤਗੜਾ ਮਾਣ ਦਿੱਤਾ ਆ। ਮੈਂ ਤੁਹਾਨੂੰ ਇਹੋ ਕਹਿੰਦਾ ਆ, ਮੇਰੀ ਹੱਥ ਜੋੜ ਕੇ ਤੁਹਾਨੂੰ ਭਾਈਚਾਰੇ ਨੂੰ ਬੇਨਤੀ ਆ, ਵੱਧ ਚੜ੍ਹ ਕੇ BJP ਨੂੰ ਵੋਟਾਂ ਪਾਓ ਅਤੇ ਆਪਣੇ ਤਰਨਜੀਤ ਸੰਧੂ ਨੂੰ, ਸਮੁੰਦਰੀ ਜੀ ਨੂੰ ਕਾਮਯਾਬ ਬਣਾਓ ਅਤੇ ਇਹ ਕਾਮਯਾਬ ਹੋਣਗੇ ਅਤੇ ਇਹਨਾਂ ਦੇ ਕੰਮ ਬੋਲਦੇ ਆ। ਨਰਿੰਦਰ ਮੋਦੀ ਹੋਣੀ ਜੋ ਕਿ ਕਣਕ ਦਾ ਇਹਨਾਂ ਨੇ ਕਾਰਡ ਕੱਟੇ ਆਮ ਆਦਮੀ ਪਾਰਟੀ ਨੇ, ਇਹਨਾਂ ਦਾ ਵੀ ਨਰਿੰਦਰ ਮੋਦੀ ਜੀ ਖਾਤਿਆਂ ਵਿੱਚ ਪੈਸੇ ਪਾਇਆ ਕਰਨਗੇ, ਸਾਰਾ ਹੱਲ ਹੋਣਗੇ। ਸੈਂਟਰ ਗੌਰਮੈਂਟ ਵੱਲੋਂ ਕਣਕ ਆਉਂਦੀ ਆ। ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਆਪਾਂ ਨੂੰ ਲੋਕਾਂ ਨੂੰ, ਭਾਈਚਾਰੇ ਨੂੰ ਕਣਕ ਨਹੀਂ ਦਿੰਦੀ, ਕਾਰਡ ਕੱਟੇ ਜਾਂਦੇ ਆ। ਆਪਾਂ ਇਹੋ ਤੁਹਾਡੇ ਅਗਾੜੀ ਭਾਈਚਾਰੇ ਵਾਲੀ ਬੇਨਤੀ ਕਰਦਾ, ਮੈਂ ਸੋਨੂੰ ਗਿੱਲ ਤੁਹਾਡਾ ਬੱਚਾ, ਤੁਸੀਂ ਮੈਨੂੰ ਬੜਾ ਮਾਣ ਦਿੱਤਾ ਆ, ਮੈਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ ਕਹਿੰਦਾ ਆ ਅਤੇ ਮੈਂ ਤੁਹਾਨੂੰ ਇਹੋ ਬੇਨਤੀ ਕਰਦਾ, ਵੱਧ ਚੜ੍ਹ ਕੇ BJP ਨੂੰ ਵੋਟਾਂ ਪਾਓ।
ਕਿਹੜੀ ਥਾਂ ਤੇ ਪਹੁੰਚੇ ਸੀ, ਜਗ੍ਹਾ ਕਿਹੜੀ ਹੈ?
ਤਰਨਜੀਤ ਪਵਨ ਨਗਰ 21 ਨੰਬਰ ਗਲੀ, ਵਾਰਡ ਨੰਬਰ 26 ਤੋਂ ਜੋ ਹੁਣ 23 ਹੋ ਚੁੱਕੀ ਹੈ।
ਠੀਕ।
ਠੀਕ ਹੈ ਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਪਵਨ ਨਗਰ ਇਲਾਕੇ ਵਿੱਚ ਆਏ ਹੋ, BJP ਸਮਰਥਨ।
ਸ਼ਰੂਤੀ, ਇੱਧਰ ਬੈਠ ਮੇਰੇ ਕੋਲ ਆ ਕੇ।
ਹਾਂਜੀ, ਮੈਂ ਪਹਿਲੇ ਤੇ ਇਲਾਕੇ ਵਾਲਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਮੈਨੂੰ ਇਨਵਾਈਟ ਕੀਤਾ ਆਉਣ ਲਈ, ਮੈਨੂੰ ਮੌਕਾ ਮਿਲਿਆ ਸਾਰਿਆਂ ਨੂੰ ਮਿਲਣ ਦਾ।
ਇੱਧਰ ਆ।
ਤੇ ਮੈਂ ਜਿਵੇਂ ਜਾਣਦੇ ਹੋ ਤੁਸੀਂ ਸਾਰੇ ਕਿ ਮੈਂ ਪੰਜਾਬ ਦੀ ਦੇਣ ਹਾਂ ਪ੍ਰੀਤੀ ਸਪਰੂ ਨੂੰ, ਉਹਦੀ ਪਹਿਚਾਨ ਪੰਜਾਬ ਨੇ ਦਿੱਤੀ ਹੈ। ਮੈਂ 23 ਹਿੰਦੀ ਫਿਲਮਾਂ 'ਚ ਕੰਮ ਕੀਤਾ, ਬਟ ਪੰਜਾਬੀ ਫਿਲਮਾਂ ਤੋਂ ਮੈਨੂੰ ਜਿਹੜਾ ਪਿਆਰ ਸਤਿਕਾਰ ਮਿਲਿਆ ਹੈ, ਉਹਦਾ ਕਰਜ਼ ਮੈਂ ਨਹੀਂ ਚੁਕਾ ਸਕਦੀ। ਤੇ ਜਦ ਵੀ ਮੈਨੂੰ ਮੌਕਾ, ਹੁਣ ਤੇ ਮੈਂ ਪੰਜਾਬ ਆਂਦੀ ਰਵਾਂਗੀ, because ਮੈਂ ਇੱਥੇ ਕੰਮ ਕਰਨਾ ਚਾਹੁੰਦੀ ਹਾਂ, ਇੱਥੇ ਦੀ ਨਾਰੀ ਸ਼ਕਤੀ ਲਈ, ਇੱਥੇ ਦੇ ਬੱਚਿਆਂ ਲਈ, ਮੈਂ ਕਿਸਾਨਾਂ ਲਈ, ਸਾਰਿਆਂ ਲਈ। ਮੈਂ ਹੁਣ ਸੋਚ ਰਹੀ ਹਾਂ ਕਿ ਮੈਂ ਆਪਣੀ ਇੱਕ ਟੀਮ ਲੈ ਕੇ ਇੱਥੇ ਪਿੰਡਾਂ ਪਿੰਡਾਂ 'ਚ ਘੁੰਮਾਂਗੀ ਔਰ ਜਿਹੜੀ ਵੀ ਪ੍ਰੋਬਲਮਸ ਹੈ ਸਾਡੇ ਪਿੰਡਾਂ ਵਿੱਚ ਲੋਕਾਂ ਦੀ, ਉਸ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੀ, ਕੋਸ਼ਿਸ਼। ਤੇ ਤੁਹਾਡੇ ਸਾਰਿਆਂ ਦਾ ਸਪੋਰਟ ਚਾਹੀਦਾ ਹੈ। ਤੇ ਪਲੀਜ਼, ਮੈਂ BJP join ਕੀਤੀ ਹੈ ਔਰ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਡੇ ਜਿਹੜੇ ਕੈਂਡੀਡੇਟ ਨੇ ਸਰਦਾਰ ਤਰਨਜੀਤ ਸਿੰਘ ਸੰਧੂ, ਉਹ ਬਹੁਤ ਹੀ ਇੰਟੈਲੀਜੈਂਟ ਨੇ। ਉਹਨਾਂ ਦਾ ਇੱਕ ਵਿਜ਼ਨ ਹੈ ਪੰਜਾਬ ਲਈ। ਮੈਂ ਸਮਝਦੀ ਹਾਂ ਉਹਨਾਂ ਦੀ ਸਪੋਰਟ ਨਾਲ ਪੰਜਾਬ ਇੰਨੀ ਉੱਨਤੀ ਕਰੇਗਾ, ਇੰਨਾ ਖੁਸ਼ਹਾਲ ਹੋਏਗਾ। ਉਹ 10 ਸਾਲ ਤੋਂ ਮੋਦੀ ਸਾਹਿਬ ਨਾਲ ਜੁੜੇ ਹੋਏ ਨੇ, ਉਹਦਾ ਫਾਇਦਾ ਪੰਜਾਬ ਨੂੰ ਹੋਊਗਾ। ਤੇ ਪਲੀਜ਼, ਸੈਂਟਰ ਵਿੱਚ ਸਰਕਾਰ ਪੰਜਾਬ ਜਿਹੜੀ ਸਰਕਾਰ ਆ ਰਹੀ ਹੈ, ਉਹ ਹੈ ਮੋਦੀ ਸਾਹਿਬ ਦੀ। ਤੇ ਜੇ ਤੁਸੀਂ ਇੱਥੇ ਵੀ BJP ਨੂੰ ਚੁਣ ਕੇ ਲਾਉਂਦੇ ਹੋ ਤੇ I think ਉਹਦਾ ਉੱਥੇ ਸਰਕਾਰ BJP ਦੀ, ਇੱਥੇ ਸਰਕਾਰ BJP, ਤੇ ਬਹੁਤ ਕੰਮ ਹੋ ਸਕਦਾ ਹੈ। ਪੰਜਾਬ ਬਹੁਤ ਪਿੱਛੇ ਰਹਿ ਗਿਆ ਹੈ। ਜਿੱਥੇ ਵੀ ਜਿੱਦਾਂ ਵੀ ਸਟੇਟਾਂ 'ਚ BJP ਦੀ ਸਰਕਾਰ ਹੋਈ ਹੈ ਔਰ ਨਾਲ ਸੈਂਟਰ ਵਿੱਚ BJP ਦੀ ਸਰਕਾਰ ਹੈ, ਤੇ ਬਹੁਤ ਫਾਇਦਾ ਹੋਇਆ ਹੈ ਉਹਨਾਂ ਸਟੇਟਾਂ ਨੂੰ। ਤੇ ਇੱਕ ਵਾਰ BJP ਨੂੰ ਇੱਥੇ ਵੋਟ ਕਰਕੇ ਦੇਖੋ ਤੇ ਮੈਂ ਕਹਿੰਦੀ ਹਾਂ ਤੁਸੀਂ ਕਦੇ ਵੀ ਰਿਗਰੈਟ ਨਹੀਂ ਕਰੋਗੇ।
ਕਿੰਨੀ ਕੁ ਵੱਡੀ ਲੀਡ ਤੋਂ ਜਿੱਤਣਗੇ ਜੀ ਤਰਨਜੀਤ ਸੰਧੂ?
ਮੈਨੂੰ ਲੱਗਦਾ ਜਿੱਤਣਗੇ ਬਹੁਤ ਵੱਡੀ, because ਲੋਕਾਂ ਨੂੰ ਪਤਾ ਹੈ ਕਿ ਬਹੁਤ ਹੀ ਸਿੰਸੀਅਰ, ਓਨੈਸਟ, ਬੜੇ ਐਜੂਕੇਟਿਡ ਬੰਦੇ ਜਿਹਦੀ ਲੋੜ ਹੈ ਪੰਜਾਬ ਨੂੰ। ਸਾਨੂੰ ਲੋੜ ਹੈ ਸਾਨੂੰ ਲੀਡ ਕਰਨ ਵਾਲੇ ਦੀ, ਇੰਟੈਲੀਜੈਂਟ ਪਰਸਨ ਦੀ, ਓਨੈਸਟ ਪਰਸਨ ਦੀ। ਇਹਨਾਂ ਦੀ ਰੈਪਿਊਟੇਸ਼ਨ ਬਹੁਤ ਓਨੈਸਟ ਹੈ, ਤਾਂ ਹੀ ਇਹ ਮੋਦੀ ਸਾਹਿਬ ਇਹਨਾਂ ਨੂੰ ਆਪਣੇ ਨਾਲ ਰੱਖਦੇ ਆ। ਮੋਦੀ ਸਾਹਿਬ ਕਰਪਟ ਬੰਦੇ ਨੂੰ ਕਦੇ ਵੀ ਨੇੜੇ ਆਉਣ ਨਹੀਂ ਦਿੰਦੇ। ਇਹ ਉਹਨਾਂ ਦੀ ਮੈਨੂੰ ਹੈ ਮਤਲਬ ਇੰਨੀ ਸਟੱਡੀ, ਤੇ ਮੈਂ ਇਹ ਸਮਝਦੀ ਹਾਂ ਕਿਉਂ ਨਹੀਂ ਤਰਨਜੀਤ ਸਿੰਘ ਸੰਧੂ ਜੀ ਨੂੰ ਜਿਤਾ ਕੇ ਇਹ ਮੇਰੀ ਪਵਿੱਤਰ ਧਰਤੀ ਅੰਮ੍ਰਿਤਸਰ ਨੂੰ ਤੁਸੀਂ ਖੁਸ਼ਹਾਲ ਬਣਾ ਦਿਓ ਪਲੀਜ਼।
ਪਰ ਦੂਜੀ ਪਾਰਟੀ ਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਵੀ ਇਹ ਤਾਂ ਪੈਰਾਸੂਟ ਤੋਂ ਉਤਰੇ ਨੇ, ਪੰਜਾਬ ਦੇ ਬਾਰੇ, ਅੰਮ੍ਰਿਤਸਰ ਬਾਰੇ ਕੀ ਜਾਣਦੇ? ਕੁਝ ਨਹੀਂ ਜਾਣਦੇ।
ਅਰੇ, ਜਿਹੜਾ ਵੀ ਸਿੱਖ ਹੈ ਉਹ ਕਿੱਥੇ ਵੀ ਰਹੇ, ਪੰਜਾਬ ਦੇ ਬਾਰੇ ਸਭ ਕੁਝ ਜਾਣਦਾ। ਮੇਰੇ ਗੁਰੂ ਸਾਹਿਬ ਨੇ ਜਿਹੜੀ ਇਹ ਸਜਾਈ ਹੈ ਪੱਗ, ਸਿੱਖਾਂ ਦੇ ਸਿਰ ਤੇ, ਮੈਂ ਤੁਹਾਨੂੰ ਕਹਿਣੀ ਆ, ਉਹਦੀ ਇੱਜ਼ਤ ਰੱਖਣਾ, ਉਹਦਾ ਮਾਣ ਰੱਖਣਾ ਸਿੱਖ ਜਾਣਦਾ ਹੈ। ਤੇ ਤਰਨਜੀਤ ਸਿੰਘ ਜੀ ਤੇ ਇੱਕ ਸਿੱਖ ਨੇ ਜਿਹੜੇ ਬਹੁਤ ਹੀ ਐਜੂਕੇਟਿਡ ਨੇ, ਉਹਨਾਂ ਨੂੰ ਬਹੁਤ ਸੀ। ਸਾਡੇ ਬੱਚਿਆਂ ਨੂੰ ਇਹ ਚਾਹੀਦਾ, ਸਾਡੇ ਬੱਚਿਆਂ ਨੂੰ ਇਹ ਵਿਜ਼ਨ ਚਾਹੀਦਾ ਕਿ ਉਹਨਾਂ ਨੂੰ ਕਿਸ ਤਰਫ, ਉਹਨਾਂ ਦੀ ਕਿਸ ਤਰ੍ਹਾਂ ਮਤਲਬ ਉਹ ਲਾਈਫ 'ਚ ਅੱਗੇ ਆਉਣ।
ਪਰ ਦੇਖਿਆ ਜਾਵੇ ਤਾਂ ਇੱਕ ਪਾਸੇ ਕਿਸਾਨ ਵੀ ਬਹੁਤ ਜ਼ਿਆਦਾ ਖਫਾ ਹੈਗੇ ਨੇ।
ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਇਹਦੇ ਨਹੀਂ, ਮੈਂ ਨਹੀਂ ਬਾਜੀ, ਮੈਂ ਤੁਹਾਨੂੰ ਇਹ ਦੱਸਦੀ ਹਾਂ, ਜਿਹੜੀ ਕਿਸਾਨਾਂ ਦੀ ਵੀ ਪ੍ਰੋਬਲਮ ਹੈ ਨਾ, ਉਹਦਾ ਮੀਡੀਅਮ ਬਣ ਸਕਦੇ ਹੈ ਤਰਨਜੀਤ ਸਿੰਘ ਸੰਧੂ।
ਵਿਰੋਧ ਕਾਫੀ ਹੋ ਰਿਹਾ ਇਸ ਦੇ ਚੱਲਦੇ।
ਉਹ ਮੀਡੀਅਮ ਬਣ ਸਕਦੇ because ਉਹ ਮੋਦੀ ਸਾਹਿਬ ਦੇ ਕਲੋਜ਼ ਨੇ ਔਰ ਉਹ ਕਿਸਾਨਾਂ ਨੂੰ ਡੈਫੀਨੇਟਲੀ ਉਹ ਆਪਣੇ ਬੰਦੇ ਹੈ। ਜੋ ਪੰਜਾਬੀ ਕਿੱਥੇ ਵੀ ਰਹੇ, ਉਹਦਾ ਦਿਲ ਪੰਜਾਬ 'ਚ ਹੀ ਰਹਿੰਦਾ। ਮੈਂ ਚਾਹੇ ਬੰਬੇ ਰਹਿੰਦੀ ਹਾਂ, ਬਟ ਮੈਂ ਹਮੇਸ਼ਾ ਪੰਜਾਬ ਦੇ ਬਾਰੇ ਹੀ ਸੋਚਦੀ ਰਹਿੰਦੀ ਹਾਂ। ਤੇ ਮੈਂ ਹੁਣ ਕਿਉਂ ਭੱਜ ਕੇ ਆਈ ਹਾਂ? ਮੈਂ ਕਹਿ ਰਹੀ ਹਾਂ ਕਿ BJP ਦੀ ਸਰਕਾਰ ਸੈਂਟਰ ਵਿੱਚ ਆ ਰਹੀ ਹੈ, ਮੁਕੰਮਲ ਹੈ, ਮੇਰਾ ਪੰਜਾਬ ਪਿੱਛੇ ਨਾ ਰਹਿ ਜਾਏ। ਸਾਨੂੰ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ। ਜੇ ਤੁਸੀਂ BJP ਨੂੰ ਸਪੋਰਟ ਨਹੀਂ ਕਰੋਗੇ, ਫਿਰ ਵੀ ਮੋਦੀ ਸਾਹਿਬ ਇਸ ਤਰ੍ਹਾਂ ਦੇ ਬੰਦੇ ਕਿ ਫਿਰ ਵੀ ਪੰਜਾਬ ਲਈ ਕਰਨਗੇ, ਬਟ ਜੇ BJP ਨੂੰ ਤੁਸੀਂ ਸਪੋਰਟ ਕਰੋਗੇ ਤੇ ਮੋਦੀ ਸਾਹਿਬ ਨੂੰ ਉਹ ਜ਼ਿਆਦਾ ਉਹ ਹੋਏਗਾ ਨਾ ਉਹਨਾਂ ਨੂੰ ਫੀਲਿੰਗ ਕਿ ਮੈਨੂੰ ਸਪੋਰਟ ਵੀ ਕੀਤਾ ਪੰਜਾਬ ਨੇ। ਤੇ ਉਹ ਡੈਫੀਨੇਟਲੀ ਇਹ ਕਿਸਾਨਾਂ ਦੀ ਪ੍ਰੋਬਲਮ ਛੋਟੀ ਹੈ, ਮੈਨੂੰ ਲੱਗਦਾ ਨਹੀਂ ਇੰਨੀ ਵੱਡੀ ਆ। I think ਕਿੱਥੇ ਕਮਿਊਨੀਕੇਸ਼ਨ ਗੈਪ ਰਹਿ ਗਿਆ ਤੇ ਇਹ ਤਰਨਜੀਤ ਸਿੰਘ ਸੰਧੂ ਇਹ ਗੈਪ ਨੂੰ ਫਿਲ ਕਰ ਸਕਦੇ ਆ।
ਕੱਲ ਮੋਦੀ ਸਾਹਿਬ ਦੀ ਰੈਲੀ ਸੀ, ਬੜਾ ਕਿਸ ਤਰ੍ਹਾਂ ਦੇਖਦੇ ਹੋ ਜੀ?
ਮੈਨੂੰ ਲੱਗਦਾ ਬਹੁਤ, ਮੇਰੀ ਹੁਣੇ ਗੱਲ ਹੋਈ ਜਲੰਧਰ, ਥੋੜੇ ਮੇਰੇ ਹੈਗੇ ਬਹੁਤ ਕਲੋਜ਼ ਰਿਲੇਸ਼ਨ ਮੀਡੀਆ ਵਿੱਚ, ਬੜੇ ਵੱਡੇ ਅਖਬਾਰ ਜਿਹੜੇ ਪੰਜਾਬ ਦੇ ਆ, ਤੇ ਉਹ ਕਹਿ ਰਹੇ ਸੀ ਸਾਰੇ ਵਰ ਵੈਰੀ ਹੈਪੀ ਕਿ ਜਿਹੜਾ ਉਹਨਾਂ ਨੇ ਕੱਲ ਮੀਟਿੰਗ ਮੋਦੀ ਸਾਹਿਬ ਨੇ ਕੰਡਕਟ ਕੀਤੀ ਹੈ ਜਲੰਧਰ, ਉਹਦਾ ਬਹੁਤ ਚੰਗਾ ਰਿਸਪੌਂਸ ਮਿਲਿਆ ਹੈ। ਤੇ ਮੈਂ ਸਮਝਦੀ ਹਾਂ, ਪਲੀਜ਼ ਟਰਸਟ ਹਿਮ। ਮੈਂ ਕੱਲੀ ਬੰਦੇ ਨੂੰ, ਮੈਨੂੰ ਮੁੰਬਈ ਵਿੱਚ ਇੰਨੀ ਪ੍ਰੋਬਲਮ ਦੇ ਰਹੀ ਸੀ ਗਵਰਨਮੈਂਟ, ਮੇਰੀ ਜ਼ਮੀਨ ਨੂੰ ਹੜਪਣ ਦੀ ਕੋਸ਼ਿਸ਼ ਕਰ ਰਹੀ ਸੀ। ਨਰਿੰਦਰ ਮੋਦੀ ਜੀ ਨੂੰ ਮੈਂ ਚਿੱਠੀ ਲਿਖੀ, ਉਹਨਾਂ ਨੇ ਇੱਕ ਚਿੱਠੀ ਬੰਬੇ ਪਾਈ, ਮੈਨੂੰ ਜਸਟਿਸ ਮਿਲਿਆ। ਤੇ ਜਿਹੜਾ ਬੰਦਾ ਇੱਕ ਬੰਦੇ ਦੀ ਵੀ ਸੁਣ ਸਕਦਾ, ਉਹ ਇੰਨੀ ਆਵਾਮ ਨੂੰ ਕੀ ਨਹੀਂ ਸੁਣੇਗਾ?
ਮੈਡਮ, ਵਿਜ਼ਨ ਕੀ ਹੈਗਾ ਉਹਨਾਂ ਦਾ? ਕੀ ਪ੍ਰੋਜੈਕਟ ਲੈ ਕੇ, ਕੀ ਵਿਕਾਸ ਦਾ ਨਾਰਾ ਲੈ ਕੇ, ਕੀ ਪ੍ਰੋਜੈਕਟ ਲੈ ਕੇ ਆਏ ਨੇ ਆਪਣਾ ਸਮੁੰਦਰੀ ਸਾਹਿਬ?
ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਦੇਖ ਲਓ, ਮੋਦੀ ਸਾਹਿਬ ਦੇ ਮਤਲਬ ਰੇਨ ਵਿੱਚ ਇਹ 10 ਸਾਲਾਂ ਵਿੱਚ ਪਹਿਲੀ ਬਾਤ ਤੋਂ ਤੁਸੀਂ ਇਹ ਦੇਖੋ ਕਿ ਡਿਫੈਂਸ ਨੂੰ ਇੰਨਾ ਸਟਰੋਂਗ ਕੀਤਾ ਉਹਨਾਂ ਨੇ। ਹਾਂ, 10 ਸਾਲਾਂ ਤੋਂ ਕੋਈ ਅਟੈਕ ਹੋਇਆ ਇੰਡੀਆ 'ਚ? ਨਹੀਂ ਹੋਇਆ ਟੈਰਰਿਸਟ ਅਟੈਕ। ਨਹੀਂ ਤਾਂ ਆਏ ਦਿਨ ਕਦੇ ਬੰਬੇ ਬਲਾਸਟ, ਕਦੇ ਪਠਾਨਕੋਟ ਵੜ ਗਏ ਕਿਤੇ, ਉਹ ਸਾਰਾ ਕੁਝ 10 ਸਾਲ ਤੋਂ ਅਸੀਂ ਸੁਰੱਖਿਅਤ ਹਾਂ, ਇਹ ਸਾਨੂੰ ਹੌਸਲਾ ਦਿੱਤਾ ਹੈ ਉਹਨਾਂ ਦੀ ਟਰਮਸ ਵਿੱਚ। ਫਿਰ ਦੂਜਾ ਦੇਖੋ, ਸਾਡੇ ਡਿਫੈਂਸ ਕੋਲ ਰਾਈਫਲਸ ਨਹੀਂ ਸੀਗੇ ਚੰਗੇ, ਅੱਜ ਉਹਨਾਂ ਦੇ ਕੋਲ machine gun, bullet proof jackets, ਸਾਡੇ ਡਿਫੈਂਸ ਕੋਲ ਇੰਨੀ ਲੇਟੈਸਟ ਇਕਵਿਪਮੈਂਟ ਹੈ, ਸਾਡਾ ਬਾਰਡਰ ਇੰਨਾ ਸਟਰੋਂਗ ਹੋ ਗਿਆ ਹੈ। ਤੇ ਮੈਂ ਸਮਝਦੀ ਹਾਂ ਇਹ ਬਹੁਤ ਵੱਡੀ ਗੱਲ ਹੈ। ਜਿੱਥੇ ਵਾਰ ਚੱਲ ਰਹੇ ਨਾ, ਇਹ ਗਾਜ਼ਾ, ਹਮਾਸ, ਇਜ਼ਰਾਈਲ, ਕਿੰਨਾ ਪੂਰੇ ਦੁਨੀਆ 'ਚ ਕਿੰਨਾ ਹਲਚਲ ਮੱਚੀ ਹੋਈ ਹੈ, ਇਹਨੇ ਵਾਰ ਚੱਲ ਰਹੇ ਨੇ। ਅੱਜ ਜੇ ਸਾਡਾ ਇੰਡੀਆ ਸੁਰੱਖਿਅਤ ਰਿਹਾ ਹੈ ਕਿਉਂਕਿ ਸਾਡਾ ਲੀਡਰ ਨਰਿੰਦਰ ਮੋਦੀ ਹੈ, ਨਹੀਂ ਤੇ ਇੱਥੇ ਵੀ ਇੰਡੀਆ ਚੀਨ ਦਾ ਵਾਰ ਸ਼ੁਰੂ ਹੋ ਜਾਂਦਾ।
ਹੱਲ ਕਿ ਸਮੱਸਿਆਵਾਂ ਬਹੁਤ ਨੇ ਇੱਥੇ, ਤੁੰਬ ਵਾਲਾ ਡਰੋਨ ਹੈ, ਡਰੇਨ ਹੈ, ਕਈ ਸਮੱਸਿਆਵਾਂ ਬਹੁਤ ਜ਼ਿਆਦਾ ਹੈਗੀਆਂ ਨੇ। ਇੱਥੋਂ ਤੱਕ ਜਿੱਥੇ ਅਸੀਂ ਸਮੱਸਿਆ ਤੁਸੀਂ ਅਸੀਂ ਸੁਣਨ ਆਏ ਹੋ, ਪਾਣੀ ਬੜਾ ਗੰਦਾ ਆ ਰਿਹਾ ਹੈ, ਪਾਣੀ ਆ ਹੀ ਨਹੀਂ ਰਿਹਾ, ਮੋਟਰ ਛੁੱਟੀ, ਮਤਲਬ ਅੰਮ੍ਰਿਤਸਰ ਵਿੱਚ ਨਾ ਬਹੁਤ, ਗੁਰੂ ਨਗਰੀ 'ਚ ਬਹੁਤ ਪ੍ਰੋਬਲਮਸ ਹੈਗੀਆਂ ਨੇ।
ਦੇਖੋ, ਮੈਂ ਤੇ ਤੁਹਾਨੂੰ ਇਹ ਦੱਸਦੀ ਹਾਂ, ਮੈਨੂੰ ਹੁਣ ਪਤਾ ਲੱਗਿਆ, ਮੈਂ ਗੁਰੂ ਦਾ ਪ੍ਰਚਾਰ ਕਰਦੀ ਹਾਂ ਨਾ, ਮੈਂ ਸਾਰੇ ਜਾਣਦੇ ਪੂਰੇ ਹਿੰਦੁਸਤਾਨ ਵਿੱਚ, ਜੰਮੂ ਕਸ਼ਮੀਰ 'ਚ ਮੈਂ ਬਹੁਤ ਜ਼ਿਆਦਾ ਕੰਮ ਕੀਤਾ।
ਸਟੇਟ ਗਵਰਨਮੈਂਟ ਨੇ ਵੀ ਤਾਂ ਕੁਝ ਕੰਮ ਕਰਨੇ ਹੁੰਦੇ ਆ ਨਾ।
ਮੈਂ ਉੱਥੋਂ 1200 ਕਸ਼ਮੀਰੀਆਂ ਨੂੰ ਲੈ ਕੇ ਸ਼ੀਸ਼ਗੰਜ ਤੋਂ ਭੋਰਾ ਸਾਹਿਬ ਆਈ ਸੀ ਔਰ ਉਹਦੇ ਬਾਅਦ ਹੀ ਆਰਟੀਕਲ 370 ਨਿਕਲਿਆ। ਉੱਥੇ ਗੁਰੂ ਸਾਹਿਬ ਦੇ ਉੱਥੇ ਜਿੱਥੇ ਆ ਕੇ ਕਸ਼ਮੀਰੀ ਪੰਡਿਤ 500 ਸਾਲ ਪਹਿਲਾਂ ਅਰਦਾਸ ਕੀਤੀ ਸੀ ਕਿ ਸਾਨੂੰ ਬਚਾਓ, ਉੱਥੇ ਹੀ ਜਾ ਕੇ ਅਸੀਂ ਕਿਹਾ ਗੁਰੂ ਸਾਹਿਬ ਸਾਨੂੰ ਬਚਾਓ, ਅੱਜ ਅਸੀਂ ਹੁਣ ਵੀ ਕਸ਼ਮੀਰ 'ਚ ਵਸ ਨਹੀਂ ਸਕ ਰਹੇ ਤੇ ਪਲੀਜ਼ ਆਓ। ਆਰਟੀਕਲ 370 ਨਿਕਾਲਤਾ ਮੋਦੀ ਸਾਹਿਬ। ਇਹ ਗੁਰੂ ਦੇ ਬੰਨੇ, ਮਤਲਬ ਉਹਨਾਂ ਨੇ ਉਹ ਗੁਰੂ ਸਾਹਿਬ ਨੇ ਉਹਨਾਂ ਨੂੰ ਜ਼ਰੀਆ ਬਣਾਇਆ ਕਿ ਆਰਟੀਕਲ 370 ਨਿਕਲ ਗਿਆ।
ਕਾਂਗਰਸ ਦੀ ਮੁਹਿੰਮ ਨੂੰ ਕਿਸ ਤਰ੍ਹਾਂ ਸਮਝਦੇ ਹੋ? ਰਾਹੁਲ ਗਾਂਧੀ ਵੀ ਅੱਜ ਮੁਹਿੰਮ ਕਰਨ ਆਏ ਨੇ, ਅੱਜ ਵੀ ਉਹ ਕਾਫੀ ਰੈਲੀਆਂ ਕਰ ਰਹੇ ਨੇ।
ਅੱਜ ਅੰਮ੍ਰਿਤਸਰ ਫੇਰੀ ਤੇ ਆ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਤੇ ਮੈਂ ਇਹ ਕਹਿੰਦੀ ਆ, ਨਹੀਂ, ਮੈਂ ਤੁਹਾਨੂੰ ਇਹ ਕਹਿੰਦੀ ਆ ਕਿ ਤੁਸੀਂ ਅਬ ਪੰਜਾਬ 'ਚ ਅਕਾਲੀ ਔਰ ਕਾਂਗਰਸ, ਕਾਂਗਰਸ ਔਰ ਅਕਾਲੀ ਦੀ ਗਵਰਨਮੈਂਟ ਰਹੀ ਹੈ ਨਾ, ਤੇ ਇੱਕ ਵਾਰ BJP ਨੂੰ ਚਾਂਸ ਦੇ ਕੇ ਤਾਂ ਦੇਖੋ।
ਤੁਹਾਨੂੰ ਕੀ ਲੱਗਦਾ ਪਿਆ?
ਮੈਂ ਯਕੀਨ ਨਾਲ ਕਹਿ ਸਕਦੀ ਹਾਂ ਤੁਸੀਂ ਮਾਯੂਸ ਨਹੀਂ ਹੋਗੇ।
ਪਰ ਅਕਾਲੀ ਦਲ ਵੀ ਕਹਿੰਦਾ ਜੀ।
ਮੈਨੂੰ ਦੱਸੋ, 40 ਸਾਲ ਤੋਂ ਮੈਂ ਆ ਰਹੀ ਹਾਂ, ਪ੍ਰੀਤੀ ਸਪਰੂ, ਸਰਪੰਚ ਤੋਂ ਲੈ ਕੇ ਇੱਥੇ, ਮੈਂ ਪੰਜਾਬ 'ਚ ਡਿਵੈਲਪਮੈਂਟ ਨਹੀਂ ਦੇਖੀ। ਮੇਰੀ ਅੱਖਾਂ ਦੇ ਸਾਹਮਣੇ 20 ਸਾਲਾਂ ਵਿੱਚ ਪਿੰਡ ਪੇਂਡੂ ਸੀਗਾ ਪੂਰਾ ਗੁੜਗਾਉਂ, ਹੁਣ ਸਿੰਗਾਪੁਰ ਬਣ ਗਿਆ। ਤੇ ਉਹਦੇ ਲਈ ਤੁਸੀਂ ਵਿਸ਼ਵਾਸ ਕਰਨਾ ਪਏਗਾ ਤੁਹਾਨੂੰ। ਤੁਸੀਂ ਦੋ ਪਾਰਟੀਆਂ ਨੂੰ ਟਰਾਈ ਕਰ ਲਿਆ ਨਾ, ਤੀਜੇ ਨੂੰ ਵੀ ਟਰਾਈ ਕਰ ਲਿਆ, ਹੁਣ BJP ਨੂੰ ਟਰਾਈ ਤੇ ਕਰੋ। ਮੈਂ ਕਹਿ ਰਹੀ ਹਾਂ, ਇੱਕ ਵਾਰ ਮੋਦੀ ਸਾਹਿਬ ਦਾ ਇੱਥੇ ਕਰੋ ਸਪੋਰਟ ਤੇ ਦੇਖੋ ਤੁਸੀਂ ਸਵਰਗ ਬਣਾ ਦੇਣਗੇ ਪੰਜਾਬ ਨੂੰ। ਤੇ ਤੁਹਾਡੀ ਜਿਹੜੀ ਪ੍ਰੋਬਲਮ ਹੈ ਤਾਂ ਬਹੁਤ ਛੋਟੀ ਪ੍ਰੋਬਲਮਸ ਹੈ, ਤੁਸੀਂ ਦੇਖ ਨਹੀਂ ਰਹੇ। ਦੇਖੋ ਮੱਧ ਪ੍ਰਦੇਸ਼, ਦੇਖੋ ਯੂਪੀ, ਯੂਪੀ ਵਿੱਚ ਸਾਡੇ I think ਪੰਜ ਪੰਜਾਬ ਆ ਸਕਦਾ, ਇੰਨਾ ਵੱਡਾ। ਉਹਨੂੰ ਕੀ ਕਰਦਾ, ਉੱਥੇ ਲੋਕੀ ਜਾਣ ਨੂੰ ਡਰਦੇ ਸੀ, ਲੇਡੀਜ਼ ਬਾਹਰ ਨਿਕਲਣ ਤੋਂ ਡਰਦੇ ਸੀ, ਇੰਨਾ ਗੁੰਡਾ ਰਾਜ, ਇੰਨਾ ਮਾਫੀਆ, ਇੰਨੀ ਡਿਵੈਲਪਮੈਂਟ ਹੋਈ ਹੈ ਯੋਗੀ ਤੇ ਆਉਣ ਤੋਂ ਬਾਅਦ, ਮੋਦੀ ਸਾਹਿਬ ਦੇ ਸਪੋਰਟ ਨਾਲ ਕੀਤਾ ਨਾ। ਤੇ ਇੱਥੇ ਤਰਨਜੀਤ ਜੀ ਦੇ ਹੱਥ ਮਜ਼ਬੂਤ ਕਰੋ ਤੇ ਇੱਥੇ ਵੀ ਕੰਮ ਹੋਏ ਮੋਦੀ ਸਾਹਿਬ ਦਾ।
ਤੁਸੀਂ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ ਤਰਨਜੀਤ ਜੀ ਦਾ, ਕਾਂਗਰਸ ਨਾਲ ਹੈ ਜਾਂ ਕਿਸੇ ਹੋਰ ਪਾਰਟੀ ਨਾਲ ਮੁਕਾਬਲਾ ਕਿਸ ਨਾਲ ਸਮਝਦੇ ਹੋ?
ਦੇਖੋ, ਉਹਨਾਂ ਦਾ ਮੁਕਾਬਲਾ ਮੈਂ ਤੇ ਸਮਝਦੀ ਹਾਂ ਕਿ ਪਤਾ ਨਹੀਂ ਇਹ ਤਿੰਨ ਚਾਰ ਪਾਰਟੀਆਂ ਨੇ ਨਾ ਜਿਹੜੇ ਇੱਥੇ ਲੜ ਰਹੇ ਨੇ, ਬਟ ਮੈਂ ਸਮਝਦੀ ਹਾਂ ਕਿ ਕੋਈ ਵੀ ਕੈਂਡੀਡੇਟ ਉਹਨਾਂ ਪੜ੍ਹਿਆ ਲਿਖਿਆ ਨਹੀਂ ਹੈ। ਸਾਨੂੰ ਪੰਜਾਬ ਵਿੱਚ ਨਾ ਪੜ੍ਹੇ ਲਿਖੇ ਬੰਦੇ ਦੀ ਵੀ ਬਹੁਤ ਲੋੜ ਹੈ, because ਸਾਡੇ ਬੱਚਿਆਂ ਨੂੰ ਡਾਇਰੈਕਸ਼ਨ ਤੇ ਦਿਖਾਏ, ਸਾਡੇ ਬੱਚਿਆਂ ਨੂੰ ਡਾਇਰੈਕਸ਼ਨ ਤੇ ਦਿਖਾਏ, ਇਹ ਨਸ਼ੇ ਮੰਦੀ ਸਭ ਬੰਦ ਹੋਏ ਇੱਥੇ। ਉਹ ਡਾਇਰੈਕਸ਼ਨ ਦਿਖਾਣ ਕਿਸ ਤਰ੍ਹਾਂ ਸਾਡੇ ਬੱਚਿਆਂ ਨੂੰ ਕਿਹੜੀ ਇਕੋਨਮੀ ਕਿਵੇਂ ਬੱਚੇ ਸਾਡੇ ਗਰੋਨ ਕਰੇ, ਉਹਨਾਂ ਨੂੰ ਕਿਵੇਂ ਰੋਜ਼ਗਾਰ ਮਿਲੇ, ਇੱਥੇ ਇੰਡਸਟਰੀਜ਼ ਲੱਗਣ, ਇੱਥੇ ਮਤਲਬ ਸਾਰੀ ਜਿਹੜੀ ਸਹੂਲਤ ਹੈ ਬਾਕੀ ਸਟੇਟਾਂ ਵਿੱਚ ਹੈ, ਹੈ ਨਾ? ਬਾਕੀ ਸਾਰੇ ਸਟੇਟ ਫਲ ਰਹੇ ਫੁੱਲ ਰਹੇ, ਅਸੀਂ ਪਿੱਛੇ ਰਹਿ ਗਏ। ਮੇਰਾ ਤਾਂ ਇਹ ਫਰਜ਼ ਬਣਦਾ, ਜੇ ਪੰਜਾਬ ਦਾ ਨਮਕ ਖਾਇਆ, ਜੇ ਪੰਜਾਬ ਦੀ ਧਰਤੀ ਨੇ ਮੈਨੂੰ ਇੰਨਾ ਕੁਛ ਦਿੱਤਾ, ਕਿ ਮੇਰਾ ਫਰਜ਼ ਨਹੀਂ ਬਣਦਾ ਕਿ ਮੈਂ ਰਿਪੇ ਕਰਾਂ ਮੇਰੇ ਵੱਲੋਂ ਜਿੰਨਾ ਕੁਛ ਹੋ ਸਕੇ? ਮੈਂ ਤੇ ਹੁਣ ਆਪਣੀ ਟੀਮ ਬਣਾ ਕੇ ਪੰਜਾਬ 'ਚ ਘੁੰਮਣ ਵਾਲੀ ਹਾਂ ਕਿ ਮੈਨੂੰ ਸਮਝਣਾ ਹੈ ਹਰ ਪਿੰਡ 'ਚ ਜਾ ਕੇ ਤੁਹਾਡੀ ਪ੍ਰੋਬਲਮ ਕੀ ਹੈ, ਦੱਸੋ, ਮੈਂ BJP 'ਚ ਲੈ ਕੇ ਜਾਊਂਗੀ ਤੁਹਾਡੀ ਪ੍ਰੋਬਲਮ।
ਤੁਸੀਂ ਆਪ ਸਰ ਠੀਕ।
ਠੀਕ ਹੈ ਨਾ?